ਮੈਂ ਬਾਰ-ਬਾਰ ਆਪਣੇ ਗੁੱਟ 'ਤੇ ਬੰਨ੍ਹੀ ਘੜੀ ਵੱਲ ਦੇਖ ਰਿਹਾ ਸੀ। ਮੈਂ ਪਿਛਲੇ ਦੋ ਘੰਟਿਆਂ ਤੋਂ ਇਸ ਘਰ ਦੇ ਬਾਹਰ ਖੜ੍ਹਾ ਸੀ ਅਤੇ ਮੇਰੀ ਭਰਜਾਈ ਅੰਦਰ ਸੀ। ਰਾਤ ਦਾ ਸਮਾਂ ਸੀ ਅਤੇ ਹੁਣ ਰਾਤ ਦੇ ਦਸ ਵੱਜ ਚੁੱਕੇ ਸਨ। ਮੈਨੂੰ ਇਸ ਸਮੇਂ ਬਹੁਤ ਚਿੰਤਾ ਹੋ ਰਹੀ ਸੀ। ਵੈਸੇ ਇਹ ਵੀ ਕਿਸੇ ਦੇ ਘਰ ਬੈਠਣ ਦਾ ਸਮਾਂ ਹੈ। ਰਾਤ ਅੱਠ ਵਜੇ ਮੇਰੀ ਭਰਜਾਈ ਇਹ ਕਹਿ ਕੇ ਅੰਦਰ ਚਲੀ ਗਈ ਸੀ ਕਿ ਬਸ ਅੱਧੇ ਘੰਟੇ ਵਿੱਚ ਆ ਜਾਵਾਂਗੀ ਅਤੇ ਮੈਂ ਪਿਛਲੇ ਦੋ ਘੰਟੇ ਤੋਂ ਉਸ ਦੀ ਉਡੀਕ ਕਰ ਰਿਹਾ ਸੀ। ਜਦੋਂ ਮੈਂ ਭਾਬੀ ਦੇ ਮੋਬਾਈਲ 'ਤੇ ਫੋਨ ਕੀਤਾ ਤਾਂ ਉਸ ਦਾ ਨੰਬਰ ਬੰਦ ਆ ਰਿਹਾ ਸੀ। ਹੁਣ ਮੈਨੂੰ ਉਡੀਕ ਤੋਂ ਨਫ਼ਰਤ ਹੋ ਰਹੀ ਸੀ ਅਤੇ ਮੈਂ ਇੰਤਜ਼ਾਰ ਦੀ ਸੂਲੀ 'ਤੇ ਲਟਕ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਮੈਂ ਆਪਣੀ ਭਰਜਾਈ ਨਾਲ ਅੱਗੇ ਤੋਂ ਕਦੇ ਨਹੀਂ ਆਵਾਂਗਾ। ਜੇ ਮੇਰੇ ਵੱਡੇ ਭਰਾ ਨੇ ਮੈਨੂੰ ਇਹ ਨਾ ਕਿਹਾ ਹੁੰਦਾ ਕਿ ਮੇਰੀ ਪਤਨੀ ਦਾ ਧਿਆਨ ਰੱਖੀਂ ਤੇ ਉਹ ਜਿੱਥੇ ਵੀ ਕਹੇ ਉਸ ਨੂੰ ਲੈ ਜਾਓ, ਮੈਂ ਆਪਣੀ ਪਤਨੀ ਦੀ ਜ਼ਿੰਮੇਵਾਰੀ ਤੁਹਾਡੇ 'ਤੇ ਛੱਡ ਰਿਹਾ ਹਾਂ। ਮੇਰਾ ਭਰਾ ਕੁਲਦੀਪ ਨੌਕਰੀ ਲਈ ਕੈਨੇਡਾ ਗਿਆ ਹੋਇਆ ਸੀ। ਘਰ ਵਿੱਚ ਸਿਰਫ ਮੇਰੀ ਮਾਂ, ਮੈਂ ਅਤੇ ਭਾਬੀ ਰਹਿੰਦੇ ਸੀ। ਦੋ ਘੰਟੇ ਇੰਤਜ਼ਾਰ ਕਰਨ ਤੋਂ ਬਾਅਦ ਮੈਂ ਉਸ ਘਰ ਦੀ ਘੰਟੀ ਵਜਾਉਣੀ ਸ਼ੁਰੂ ਕਰ ਦਿੱਤੀ। ਇਸ ਦੇ ਬਾਵਜੂਦ ਮੇਰੀ ਭਰਜਾਈ ਪੰਦਰਾਂ ਮਿੰਟਾਂ ਬਾਅਦ ਬਾਹਰ ਆਈ, ਉਹ ਵੀ ਕਾਹਲੀ ਵਿੱਚ ਅਤੇ ਆਪਣੇ ਪਰਸ ਨੂੰ ਸੰਭਾਲਦੀ ਹੋਈ। ਮੈਂ ਹੈਰਾਨੀ ਨਾਲ ਭਾਬੀ ਵੱਲ ਦੇਖ ਰਿਹਾ ਸੀ। ਮੈਂ ਭਾਬੀ ਨੂੰ ਪੁੱਛਿਆ ਕਿ ਤੁਸੀਂ ਇੰਨੀ ਲੇਟ ਕਿਉਂ ਹੋ ਗਏ ਹੋ, ਤਾਂ ਉਸ ਨੇ ਕਿਹਾ, ਦੇਵਰ ਜੀ, ਅੱਜ ਤਾਂ ਬਹੁਤ ਦੇਰ ਹੋ ਗਈ ਹੈ, ਪਰ ਅੱਗੇ ਤੋਂ ਕੋਸ਼ਿਸ਼ ਕਰਾਂਗੀ ਕਿ ਲੇਟ ਨਾ ਹੋਵਾਂ। ਮੈਨੂੰ ਇਹ ਸੁਣ ਕੇ ਬਹੁਤ ਹੈਰਾਨੀ ਹੋਈ ਕਿ ਭਾਬੀ ਜੀ ਇੱਥੇ ਦੁਬਾਰਾ ਆਉਣ ਲਈ ਕਹਿ ਰਹੇ ਹਨ। ਮੈਂ ਕਿਹਾ, ਤੁਹਾਡਾ ਕੀ ਮਤਲਬ ਹੈ? ਹੁਣ ਮੈਂ ਤੁਹਾਨੂੰ ਦੁਬਾਰਾ ਕਿਤੇ ਨਹੀਂ ਲੈ ਕੇ ਜਾਵਾਂਗਾ। ਇੱਕ ਵਾਰ ਤੁਹਾਡੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ, ਇਹ ਘੰਟਿਆਂ ਬੱਧੀ ਚੱਲਦੀ ਹੈ ਅਤੇ ਮੈਂ ਹੁਣ ਉਡੀਕ ਕਰਨ ਦੀ ਪਰੇਸ਼ਾਨੀ ਨਹੀਂ ਝੱਲਣਾ ਚਾਹੁੰਦਾ। ਮੈਨੂੰ ਇੰਤਜ਼ਾਰ ਕਰਨਾ ਪਸੰਦ ਨਹੀਂ। ਜਿਵੇਂ ਹੀ ਮੈਂ ਕਾਰ ਵਿੱਚ ਬੈਠਾ, ਮੇਰੀ ਭਾਬੀ ਨੇ ਮੇਰੇ ਸਾਹਮਣੇ ਡੈਸ਼ਬੋਰਡ 'ਤੇ ਰੱਖੇ ਟਿਸ਼ੂ ਪੇਪਰ ਵਾਲੇ ਡੱਬੇ ਵਿੱਚੋਂ ਟਿਸ਼ੂ ਪੇਪਰ ਕੱਢਿਆ ਅਤੇ ਆਪਣਾ ਪਸੀਨਾ ਸਾਫ਼ ਕਰਨ ਲੱਗੀ। ਉਹ ਸ਼ਾਇਦ ਮੇਰੀ ਗੱਲ ਵੱਲ ਧਿਆਨ ਨਹੀਂ ਦੇ ਰਹੀ ਸੀ। ਮੈਂ ਦੇਖਿਆ ਕਿ ਉਸ ਦੀ ਹਾਲਤ ਥੋੜ੍ਹੀ ਵਿਗੜੀ ਹੋਈ ਲੱਗ ਰਹੀ ਸੀ। ਮੈਂ ਕਿਹਾ, ਭਾਬੀ, ਕੀ ਹੋਇਆ? ਭਾਬੀ ਨੇ ਕਿਹਾ, ਨਹੀਂ, ਕੁਝ ਨਹੀਂ, ਬਸ ਗੱਡੀ ਚਲਾਓ। ਦਰਅਸਲ ਮੇਰੇ ਦੋਸਤ ਦੇ ਘਰ ਕੋਈ ਏਸੀ ਨਹੀਂ ਸੀ, ਜਿਸ ਕਾਰਨ ਗਰਮੀ ਵਿੱਚ ਮੇਰੀ ਇਹ ਹਾਲਤ ਹੋ ਗਈ ਹੈ। ਮੈਂ ਹੈਰਾਨੀ ਨਾਲ ਆਪਣੀ ਭਰਜਾਈ ਵੱਲ ਦੇਖਿਆ। ਮੈਂ ਕਿਹਾ, ਭਾਬੀ, ਤੈਨੂੰ ਕੀ ਹੋ ਗਿਆ ਹੈ? ਤੁਸੀਂ ਹੋਸ਼ ਵਿੱਚ ਤਾਂ ਹੋ? ਇਹ ਦਸੰਬਰ ਦਾ ਮਹੀਨਾ ਹੈ ਅਤੇ ਇੰਨੀ ਠੰਡ ਹੈ ਕਿ ਮੈਂ ਬਾਹਰ ਖੜ੍ਹਾ ਕੰਬ ਰਿਹਾ ਸੀ ਅਤੇ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਦੋਸਤ ਦੇ ਘਰ ਕੋਈ ਏਸੀ ਨਹੀਂ ਸੀ। ਮੇਰੀ ਗੱਲ ਸੁਣ ਕੇ ਉਹ ਬਹੁਤ ਘਬਰਾ ਗਈ ਅਤੇ ਆਪਣੇ ਮੱਥੇ 'ਤੇ ਹੱਥ ਮਾਰ ਕੇ ਕਹਿਣ ਲੱਗੀ, ਓ ਓ ਹਾਂ, ਮੈਂ ਭੁੱਲ ਗਈ ਸੀ ਕਿ ਇਹ ਦਸੰਬਰ ਦਾ ਮਹੀਨਾ ਹੈ। ਮੈਂ ਆਪਣੀ ਭਾਬੀ ਵੱਲ ਦੇਖਿਆ ਅਤੇ ਹੱਸ ਪਿਆ। ਮੈਂ ਉਸ ਦੀ ਅਕਲ 'ਤੇ ਹੈਰਾਨ ਸੀ। ਇਹ ਵੀ ਕੋਈ ਭੁੱਲਣ ਵਾਲੀ ਅਤੇ ਯਾਦ ਰੱਖਣ ਵਾਲੀ ਗੱਲ ਸੀ। ਮੈਨੂੰ ਉਹ ਕੁਝ ਘਬਰਾਈ ਹੋਈ ਲੱਗ ਰਹੀ। ਮੈਨੂੰ ਨਹੀਂ ਪਤਾ ਸੀ ਕਿ ਉਹ ਸਾਰੇ ਰਾਹ ਕਿਸ ਸੋਚਾਂ ਵਿੱਚ ਭਟਕ ਰਹੀ ਸੀ। ਜਿਵੇਂ ਹੀ ਅਸੀਂ ਘਰ ਪਹੁੰਚੇ, ਮੇਰੀ ਭਰਜਾਈ ਜਲਦੀ ਨਾਲ ਆਪਣੇ ਕਮਰੇ ਵਿੱਚ ਚਲੀ ਗਈ। ਮੈਨੂੰ ਨਹੀਂ ਪਤਾ ਕਿ ਅੱਜ ਮੇਰੀ ਭਰਜਾਈ ਵੱਖਰਾ ਵਿਵਹਾਰ ਕਿਉਂ ਕਰ ਰਹੀ ਸੀ। ਜਦੋਂ ਤੋਂ ਉਹ ਆਪਣੇ ਦੋਸਤ ਦੇ ਘਰੋਂ ਆਈ ਸੀ, ਉਦੋਂ ਤੋਂ ਉਹ ਅਜੀਬ ਮਹਿਸੂਸ ਕਰ ਰਹੀ ਸੀ। ਅਗਲੇ ਦਿਨ ਉਹ ਉਲਝਣ ਵਿੱਚ ਸੀ ਅਤੇ ਫਿਰ ਜਦੋਂ ਮੈਂ ਦਫ਼ਤਰ ਜਾਣ ਲੱਗਾ ਤਾਂ ਉਹ ਨਾਸ਼ਤਾ ਕਰਦੇ ਸਮੇਂ ਕਿਸੇ ਡੂੰਘੇ ਵਿਚਾਰਾਂ ਵਿੱਚ ਡੁੱਬੀ ਹੋਈ ਸੀ। ਮੈਂ ਨਾਸ਼ਤਾ ਖਤਮ ਕਰ ਲਿਆ। ਜਿਵੇਂ ਹੀ ਮੈਂ ਦਫ਼ਤਰ ਜਾਣ ਲੱਗਾ ਤਾਂ ਉਹ ਕਹਿਣ ਲੱਗੀ, ਆਕਾਸ਼, ਅੱਜ ਦਫ਼ਤਰ ਤੋਂ ਜਲਦੀ ਘਰ ਆ ਜਾਵੀਂ, ਮੈਂ ਆਪਣੀ ਸਹੇਲੀ ਨੇਹਾ ਦੇ ਘਰ ਜਾਣਾ ਹੈ। ਮੈਂ ਕਿਹਾ, ਅੱਜ ਫਿਰ? ਮੈਂ ਆਪਣੀ ਭਾਬੀ ਨੂੰ ਪੁੱਛਿਆ, ਤੁਹਾਨੂੰ ਕੀ ਕੰਮ ਹੈ? ਉਸ ਨੇ ਕਿਹਾ ਕਿ ਕੋਈ ਜ਼ਰੂਰੀ ਕੰਮ ਹੈ, ਹੁਣ ਮੈਂ ਤੁਹਾਨੂੰ ਸਭ ਕੁਝ ਨਹੀਂ ਦੱਸ ਸਕਦੀ। ਮੈਂ ਕਿਹਾ, ਅੱਜ ਦਫ਼ਤਰ ਵਿੱਚ ਬਹੁਤ ਕੰਮ ਹੈ, ਮੈਂ ਜਲਦੀ ਨਹੀਂ ਆ ਸਕਦਾ। ਭਾਬੀ ਨੇ ਕਿਹਾ, ਜਦੋਂ ਵੀ ਤੁਸੀਂ ਆਓ, ਕਿਰਪਾ ਕਰਕੇ ਮੈਨੂੰ ਮੇਰੇ ਦੋਸਤ ਦੇ ਘਰ ਲੈ ਜਾਇਓ। ਪਤਾ ਨਹੀਂ ਕਿਉਂ ਭਾਬੀ ਦਾ ਅੜੀਅਲ ਰਵੱਈਆ ਅਤੇ ਉਲਝੇ ਹੋਏ ਚਿਹਰੇ ਨੇ ਦਫ਼ਤਰ ਆਇਆ ਹੋਇਆ ਸੀ। ਦਫ਼ਤਰ ਵਿੱਚ ਕੁਝ ਜ਼ਰੂਰੀ ਫਾਈਲਾਂ ਚੈੱਕ ਕਰ ਰਿਹਾ ਸੀ। ਜਦੋਂ ਭਰਾ ਦਾ ਫੋਨ ਆਇਆ ਤਾਂ ਕੁਲਦੀਪ ਭਰਾ ਕਹਿਣ ਲੱਗਾ ਕਿ ਜਲਦੀ ਆਪਣਾ ਕੰਮ ਮੁਕਾ ਕੇ ਆਪਣੀ ਭਰਜਾਈ ਨੂੰ ਜਿੱਥੇ ਉਹ ਕਹਿੰਦੀ ਹੈ ਉੱਥੇ ਲੈ ਜਾਇਓ। ਮੈਂ ਕਿਹਾ, ਭਰਾ ਜੀ, ਕੀ ਕਰਨਾ ਹੈ? ਭਾਬੀ ਨੇ ਹਰ ਰੋਜ਼ ਆਪਣੀ ਸਹੇਲੀ ਦੇ ਘਰ ਜਾ ਕੇ ਮੈਂ ਥੱਕ ਕੇ ਵਾਪਸ ਜਾਂਦਾ ਹਾਂ ਅਤੇ ਜਾਂਦਿਆਂ ਹੀ ਮੈਂ ਉਸ ਨੂੰ ਉਸ ਦੀ ਸਹੇਲੀ ਦੇ ਘਰ ਲੈ ਕੇ ਜਾਂਦਾ ਹਾਂ ਅਤੇ ਮੈਂ ਆਪ ਦੋ ਘੰਟੇ ਬਾਹਰ ਉਸ ਦਾ ਇੰਤਜ਼ਾਰ ਕਰਦਾ ਰਹਿੰਦਾ ਹਾਂ। ਇਹ ਕੋਈ ਚੰਗੀ ਗੱਲ ਨਹੀਂ ਹੈ। ਤੁਹਾਨੂੰ ਮੇਰੇ ਬਾਰੇ ਵੀ ਸੋਚਣਾ ਚਾਹੀਦਾ। ਮੇਰੇ ਇਹ ਕਹਿਣ ਦੀ ਦੇਰ ਸੀ ਕਿ ਮੇਰਾ ਭਰਾ ਮੈਨੂੰ ਗੁੱਸੇ ਨਾਲ ਕਹਿਣ ਲੱਗਾ, ਠੀਕ ਹੈ, ਮੈਂ ਵਾਪਸ ਆ ਜਾਂਦਾ ਹਾਂ ਅਤੇ ਮੈਂ ਇੱਥੇ ਆ ਕੇ ਸਾਰਾ ਕੰਮ ਸੰਭਾਲ ਲੈਂਦਾ ਹਾਂ। ਜੋ ਪੈਸੇ ਮੈਂ ਕਮਾ ਰਿਹਾ ਹਾਂ, ਤੁਸੀਂ ਜਾਣਦੇ ਹੋ ਕਿ ਇਸ ਪੈਸੇ ਨਾਲ ਸਾਰਾ ਘਰ ਚੱਲ ਰਿਹਾ ਹੈ। ਤੁਸੀਂ ਆਪਣੀ ਤਨਖਾਹ ਸਿਰਫ ਆਪਣੇ ਤੱਕ ਹੀ ਰੱਖਦੇ ਹੋ, ਜਿਸ ਨਾਲ ਤੁਹਾਡੇ ਆਪਣੇ ਸ਼ਾਹੀ ਖਰਚੇ ਹੀ ਪੂਰੇ ਹੁੰਦੇ ਹਨ। ਹੁਣ ਮੈਂ ਵੀ ਇੱਥੇ ਆ ਕੇ ਹੱਥ ਉੱਤੇ ਹੱਥ ਰੱਖ ਕੇ ਘਰ ਬੈਠ ਜਾਵਾਂ, ਫਿਰ ਤੂੰ ਚਲਾ ਲਵੀਂ ਸਾਰਾ ਘਰ। ਤੁਸੀਂ ਥੋੜ੍ਹਾ ਜਿਹਾ ਕੰਮ ਵੀ ਨਹੀਂ ਕਰ ਸਕਦੇ। ਮੇਰਾ ਭਰਾ ਮੇਰੇ ਨਾਲ ਗੁੱਸੇ ਨਾਲ ਬੋਲ ਰਿਹਾ ਸੀ। ਮੈਂ ਕਿਹਾ, ਠੀਕ ਹੈ, ਮੈਂ ਲੈ ਜਾਵਾਂਗਾ। ਤੁਹਾਨੂੰ ਛੋਟੀਆਂ-ਛੋਟੀਆਂ ਗੱਲਾਂ ਤੇ ਵੀ ਗੁੱਸਾ ਆ ਜਾਂਦਾ ਹੈ। ਇਹ ਕਹਿ ਕੇ ਮੈਂ ਫੋਨ ਬੰਦ ਕਰ ਦਿੱਤਾ। ਆਪਣਾ ਕੰਮ ਜਲਦੀ ਖਤਮ ਕਰਦੇ ਹੀ ਰਾਤ ਦੇ ਅੱਠ ਵੱਜ ਚੁੱਕੇ ਸਨ। ਜਦੋਂ ਮੈਂ ਘਰ ਆਇਆ ਤਾਂ ਮੇਰੀ ਭਰਜਾਈ ਪੂਰੀ ਤਰ੍ਹਾਂ ਤਿਆਰ ਸੀ। ਮੇਰੇ ਵੱਲ ਦੇਖ ਕੇ ਉਹ ਬੋਲੀ, ਪਹਿਲਾਂ ਮੈਨੂੰ ਮੇਰੀ ਸਹੇਲੀ ਦੇ ਘਰ ਛੱਡ ਦਿਓ, ਫਿਰ ਬੇਸ਼ੱਕ ਤੁਸੀਂ ਵਾਪਸ ਘਰ ਆ ਜਾਇਓ। ਫਿਰ ਤਿੰਨ ਘੰਟੇ ਆਰਾਮ ਕਰਿਓ। ਖਾਣਾ ਖਾਣ ਤੋਂ ਬਾਅਦ ਫਰੈਸ਼ ਹੋ ਕੇ ਮੈਨੂੰ ਲੈ ਆਉਣਾ। ਮੈਨੂੰ ਕੋਈ ਜਲਦੀ ਨਹੀਂ ਹੈ। ਮੈਂ ਕਿਹਾ, ਠੀਕ ਹੈ। ਮੈਂ ਆਪਣਾ ਦਫ਼ਤਰ ਦਾ ਬੈਗ ਆਪਣੀ ਮਾਂ ਨੂੰ ਸੌਂਪਿਆ ਅਤੇ ਬਿਨਾਂ ਕੱਪੜੇ ਬਦਲੇ ਭਾਬੀ ਨੂੰ ਉਸਦੀ ਸਹੇਲੀ ਦੇ ਘਰ ਛੱਡ ਕੇ ਵਾਪਸ ਆ ਗਿਆ। ਮੈਂ ਆਪਣੀ ਮਾਂ ਨਾਲ ਖਾਣਾ ਖਾਧਾ। ਮੇਰੀ ਮਾਂ ਵੀ ਕਹਿ ਰਹੀ ਸੀ ਕਿ ਕੌਣ ਜਾਣੇ ਇਸ ਕੁੜੀ ਨੂੰ ਕੀ ਹੋ ਗਿਆ ਹੈ, ਪਤਾ ਨਹੀਂ ਦਿਨ ਭਰ ਇਹ ਕਿੰਨਾ ਖਿਆਲਾਂ ਵਿੱਚ ਗੁਆਚੀ ਰਹਿੰਦੀ ਹੈ।
ਅਤੇ ਜਿਵੇਂ ਹੀ ਤੁਹਾਡੇ ਆਉਣ ਦਾ ਸਮਾਂ ਹੁੰਦਾ ਹੈ, ਜਲਦੀ ਤਿਆਰ ਹੋ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਆਪਣੇ ਦੋਸਤ ਦੇ ਘਰ ਜਾਣਾ ਹੈ। ਉਸ ਸਮੇਂ ਮੈਂ ਮਾਨਸਿਕ ਤੌਰ ਤੇ ਬਹੁਤ ਥੱਕਿਆ ਹੋਇਆ ਸੀ, ਇਸ ਲਈ ਮੈਂ ਆਪਣੀ ਮਾਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਦੇਣਾ ਚਾਹੁੰਦਾ ਸੀ। ਇਸੇ ਲਈ ਮੈਂ ਮਾਂ ਦੀ ਗੱਲ ਨੂੰ ਅਣਸੁਣਿਆ ਕਰ ਦਿੱਤਾ। ਖਾਣਾ ਖਾਣ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਚਲਾ ਗਿਆ ਅਤੇ ਆਪਣਾ ਮੋਬਾਈਲ ਦੇਖਣ ਲੱਗਾ, ਪਰ ਮੈਨੂੰ ਪਤਾ ਹੀ ਨਹੀਂ ਲੱਗਾ ਕਿ ਕਦੋਂ ਮੇਰੀ ਅੱਖ ਲੱਗ ਗਈ। ਵੈਸੇ ਵੀ ਮੇਰੀ ਮਾਂ ਰਾਤ ਦਾ ਖਾਣਾ ਖਾਣ ਤੋਂ ਬਾਅਦ ਆਪਣੇ ਕਮਰੇ ਵਿੱਚ ਜਾ ਕੇ ਲੇਟ ਜਾਂਦੀ ਸੀ ਅਤੇ ਉਸ ਨੂੰ ਜਲਦੀ ਸੌਣ ਦੀ ਆਦਤ ਸੀ। ਉਹ ਸਵੇਰੇ ਜਲਦੀ ਉੱਠਣਾ ਪਸੰਦ ਕਰਦੀ ਸੀ, ਇਸ ਕਾਰਨ ਉਹ ਜਲਦੀ ਸੌਂ ਜਾਂਦੀ ਸੀ। ਫੋਨ ਦੀ ਲਗਾਤਾਰ ਘੰਟੀ ਵੱਜਣ ਤੇ ਮੇਰੀ ਅੱਖ ਖੁੱਲ੍ਹ ਗਈ ਤਾਂ ਮੈਂ ਅਚਾਨਕ ਜਾਗ ਗਿਆ। ਜਦੋਂ ਮੈਂ ਆਪਣਾ ਮੋਬਾਈਲ ਦੇਖਿਆ ਤਾਂ ਉਹ ਮੇਰੀ ਭਰਜਾਈ ਦਾ ਨੰਬਰ ਸੀ ਅਤੇ ਜਦੋਂ ਮੈਂ ਮੋਬਾਈਲ ਵਿੱਚ ਟਾਈਮ ਦੇਖਿਆ ਤਾਂ ਮੈਂ ਹੈਰਾਨ ਰਹਿ ਗਿਆ। ਰਾਤ ਦੇ ਇੱਕ ਵੱਜ ਚੁੱਕੇ ਸਨ। ਜਦੋਂ ਮੈਂ ਫੋਨ ਚੁੱਕਿਆ ਤਾਂ ਭਾਬੀ ਬਹੁਤ ਘਬਰਾਈ ਹੋਈ ਆਵਾਜ਼ ਵਿੱਚ ਬੋਲੀ, ਮੈਂ ਤੁਹਾਨੂੰ ਇੰਨੇ ਸਮੇਂ ਤੋਂ ਫੋਨ ਕਰ ਰਹੀ ਹਾਂ, ਤੁਸੀਂ ਕਿੱਥੇ ਸੀ? ਸਮਾਂ ਦੇਖਿਆ ਹੈ? ਮੈਂ ਕਿਹਾ, ਭਾਬੀ ਮੈਂ ਤਾਂ ਸੌਂ ਗਿਆ ਸੀ, ਮੈਨੂੰ ਬਿਲਕੁਲ ਵੀ ਪਤਾ ਨਹੀਂ ਸੀ, ਬਸ ਤੁਸੀਂ ਉਡੀਕ ਕਰੋ, ਮੈਂ ਦੋ ਮਿੰਟਾਂ ਵਿੱਚ ਆ ਰਿਹਾ ਹਾਂ। ਮੈਂ ਫਟਾਫਟ ਕਾਰ ਦੀਆਂ ਚਾਬੀਆਂ ਚੁੱਕੀਆਂ ਤੇ ਭਾਬੀ ਨੂੰ ਲੈਣ ਚਲਾ ਗਿਆ। ਰਾਤ ਦੇ ਇੱਕ ਵਜੇ ਦਾ ਸਮਾਂ ਸੀ ਅਤੇ ਭਾਬੀ ਜਿਸ ਇਲਾਕੇ ਵਿੱਚ ਜਾਂਦੀ ਸੀ ਉੱਥੇ ਪੂਰੀ ਸੁੰਨਸਾਨ ਸੀ। ਇਹ ਇੱਕ ਨਵੀਂ ਕਲੋਨੀ ਸੀ ਅਤੇ ਉੱਥੇ ਆਬਾਦੀ ਅਜੇ ਬਹੁਤ ਘੱਟ ਸੀ, ਕੁਝ ਕੁ ਘਰ ਹੀ ਬਣੇ ਸਨ। ਜਿਵੇਂ ਹੀ ਮੈਂ ਭਾਬੀ ਦੇ ਦੋਸਤ ਦੇ ਘਰ ਦੇ ਸਾਹਮਣੇ ਪਹੁੰਚਿਆ ਤਾਂ ਮੈਨੂੰ ਹੈਰਾਨੀ ਹੋਈ। ਉਹ ਆਪਣੀ ਦੋਸਤ ਦੇ ਘਰ ਦੇ ਬਾਹਰ ਖੜ੍ਹੀ ਸੀ ਅਤੇ ਬਹੁਤ ਪਰੇਸ਼ਾਨ ਲੱਗ ਰਹੀ ਸੀ। ਜਿਵੇਂ ਹੀ ਉਸਨੇ ਮੈਨੂੰ ਦੇਖਿਆ, ਉਸ ਦੇ ਚਿਹਰੇ ਦਾ ਰੰਗ ਕੁਝ ਨਾਰਮਲ ਹੋਣ ਲੱਗਾ। ਮੈਂ ਹੈਰਾਨ ਸੀ ਕਿ ਉਹ ਇੱਥੇ ਬਾਹਰ ਕਿਉਂ ਖੜ੍ਹੀ ਸੀ। ਇਹ ਉਸ ਦੇ ਦੋਸਤ ਦਾ ਘਰ ਸੀ, ਇਸ ਲਈ ਉਸ ਨੂੰ ਘਰ ਦੇ ਅੰਦਰ ਹੋਣਾ ਚਾਹੀਦਾ ਸੀ। ਰਾਤ ਦੇ ਇੱਕ ਵੱਜ ਚੁੱਕੇ ਸਨ। ਇਸ ਸਮੇਂ ਉਸ ਦੇ ਦੋਸਤ ਨੇ ਉਸ ਨੂੰ ਘਰੋਂ ਬਾਹਰ ਕਿਉਂ ਕੱਢ ਦਿੱਤਾ? ਜਿਵੇਂ ਹੀ ਮੈਂ ਕਾਰ ਰੋਕੀ, ਉਹ ਤੇਜ਼ੀ ਨਾਲ ਕਾਰ ਦੇ ਅੰਦਰ ਬੈਠ ਗਈ। ਉਸਨੇ ਕਿਹਾ, ਤੁਸੀਂ ਹੁਣ ਆਏ ਹੋ, ਤੁਹਾਨੂੰ ਅੰਦਾਜ਼ਾ ਵੀ ਹੈ ਕਿ ਮੈਂ ਕਿੰਨੀ ਦੇਰ ਤੋਂ ਇੱਥੇ ਇਕੱਲੀ ਖੜ੍ਹੀ ਹਾਂ? ਮੈਂ ਪਿਛਲੇ ਤਿੰਨ ਘੰਟਿਆਂ ਤੋਂ ਤੁਹਾਡੀ ਉਡੀਕ ਕਰ ਰਹੀ ਹਾਂ। ਇੱਥੇ ਕੋਈ ਆਟੋ ਨਹੀਂ ਮਿਲਦਾ, ਨਹੀਂ ਤਾਂ ਮੈਂ ਆਟੋ ਰਾਹੀਂ ਘਰ ਆ ਜਾਣਾ ਸੀ। ਭਾਬੀ ਦੀ ਹਾਲਤ ਅਜਿਹੀ ਸੀ ਕਿ ਉਹ ਰੋਣ ਵਾਲੀ ਸੀ। ਮੈਂ ਕਿਹਾ, ਪਰ ਭਾਬੀ ਤੁਸੀਂ ਇੱਥੇ ਕਿਉਂ ਖੜ੍ਹੇ ਸੀ? ਇਹ ਤੁਹਾਡੇ ਦੋਸਤ ਦਾ ਘਰ ਹੈ, ਤੁਹਾਨੂੰ ਮੇਰੇ ਆਉਣ ਤੱਕ ਘਰ ਦੇ ਅੰਦਰ ਹੋਣਾ ਚਾਹੀਦਾ ਸੀ। ਤੁਸੀਂ ਰਾਤ ਨੂੰ ਇਕੱਲੀ ਖੜ੍ਹੀ ਹੋ, ਉਹ ਵੀ ਇਸ ਏਰੀਏ ਵਿੱਚ, ਰੱਬ ਨਾ ਕਰੇ ਤੁਹਾਡੇ ਨਾਲ ਕੁਝ ਗਲਤ ਹੋ ਜਾਂਦਾ। ਫਿਰ ਮੈਂ ਆਪਣੀ ਭਾਬੀ ਬਾਰੇ ਸੋਚ ਕੇ ਬਹੁਤ ਚਿੰਤਤ ਹੋ ਗਿਆ। ਮੇਰੀ ਗੱਲ ਸੁਣ ਕੇ ਉਹ ਵੀ ਪਰੇਸ਼ਾਨ ਹੋ ਗਈ, ਪਰ ਫਿਰ ਉਹ ਬਾਰ-ਬਾਰ ਮੇਰੇ ਤੋਂ ਅੱਖਾਂ ਚੁਰਾਉਣ ਲੱਗੀ। ਉਸ ਨੇ ਦੱਸਿਆ ਕਿ ਮੇਰੀ ਸਹੇਲੀ ਨੂੰ ਕੋਈ ਕੰਮ ਸੀ, ਜਿਸ ਕਾਰਨ ਉਹ ਅਚਾਨਕ ਕਿਤੇ ਚਲੀ ਗਈ ਅਤੇ ਉਸ ਨੂੰ ਆਪਣੇ ਘਰ ਨੂੰ ਵੀ ਤਾਲਾ ਲਗਾਉਣਾ ਪਿਆ, ਕਿਉਂਕਿ ਉਸ ਨੇ ਸਾਰੀ ਰਾਤ ਘਰ ਨਹੀਂ ਆਉਣਾ ਸੀ। ਇਸ ਲਈ ਮੈਨੂੰ ਬਾਹਰ ਖੜ੍ਹਾ ਹੋਣਾ ਪਿਆ। ਮੈਂ ਸੋਚਿਆ ਕਿ ਤੁਸੀਂ ਕੁਝ ਸਮੇਂ ਬਾਅਦ ਆ ਹੀ ਜਾਓਗੇ, ਇਸ ਲਈ ਮੈਂ ਨੇਹਾ ਨੂੰ ਬਿਨਾਂ ਕਿਸੇ ਚਿੰਤਾ ਦੇ ਜਾਣ ਲਈ ਕਿਹਾ। ਜਿਵੇਂ ਹੀ ਮੇਰਾ ਦਿਓਰ ਆਵੇਗਾ, ਮੈਂ ਵੀ ਘਰ ਚਲੀ ਜਾਵਾਂਗੀ। ਮੈਂ ਕਿਹਾ, ਉਸ ਦੇ ਘਰ ਕੋਈ ਹੋਰ ਵੀ ਤਾਂ ਹੋਵੇਗਾ, ਤੁਹਾਨੂੰ ਇਸ ਤਰ੍ਹਾਂ ਘਰ ਦੇ ਬਾਹਰ ਖੜ੍ਹਾ ਨਹੀਂ ਹੋਣਾ ਚਾਹੀਦਾ ਸੀ। ਕੀ ਅਜੀਬ ਦੋਸਤ ਹੈ ਤੁਹਾਡੀ।
ਮੈਨੂੰ ਸਮਝ ਨਹੀਂ ਆਉਂਦੀ ਕਿ ਤੁਸੀਂ ਹਰ ਰੋਜ਼ ਇੱਥੇ ਕਰਨ ਕੀ ਆਉਂਦੇ ਹੋ? ਤੁਹਾਡੀ ਦੋਸਤ ਤੁਹਾਨੂੰ ਮਿਲਣ ਕਿਉਂ ਨਹੀਂ ਆਉਂਦੀ? ਮੈਂ ਬਹੁਤ ਤੇਜ਼ ਗੱਡੀ ਚਲਾ ਰਿਹਾ ਸੀ। ਭਾਬੀ ਨੇ ਮੇਰੀ ਗੱਲ ਦਾ ਕੋਈ ਜਵਾਬ ਨਾ ਦਿੱਤਾ ਤੇ ਸਿਰ ਫੜ ਕੇ ਕਿਹਾ, ਰੱਬ ਦਾ ਵਾਸਤਾ ਆਕਾਸ਼, ਮੇਰਾ ਸਿਰ ਦੁਖ ਰਿਹਾ ਹੈ, ਤੂੰ ਚੁੱਪ ਕਰ ਜਾ। ਪਹਿਲਾਂ ਵੀ ਉਹ ਮੈਨੂੰ ਥੋੜ੍ਹੀ ਉਲਝੀ ਉਲਝੀ ਜਾਪਦੀ ਸੀ। ਪਤਾ ਨਹੀਂ ਉਸ ਨਾਲ ਕੀ ਸਮੱਸਿਆ ਸੀ। ਘਰ ਆਉਂਦਿਆਂ ਹੀ ਉਹ ਸਿੱਧਾ ਆਪਣੇ ਕਮਰੇ ਵਿੱਚ ਚਲੀ ਗਈ। ਦਿਨ ਐਵੇਂ ਹੀ ਲੰਘਦੇ ਜਾ ਰਹੇ ਸਨ ਤੇ ਭਾਬੀ ਦੀ ਜਿੱਦ ਹੁੰਦੀ ਸੀ ਕਿ ਮੈਨੂੰ ਮੇਰੇ ਦੋਸਤ ਦੇ ਘਰ ਛੱਡ ਦਿਓ। ਜਦੋਂ ਮੈਂ ਆਪਣੀ ਭਾਬੀ ਨੂੰ ਪੁੱਛਿਆ ਕਿ ਅਜਿਹਾ ਕਿਹੜੀ ਦੋਸਤੀ ਹੈ ਕਿ ਤੁਹਾਨੂੰ ਰੋਜ਼ ਆਪਣੀ ਦੋਸਤ ਨੂੰ ਮਿਲਣ ਜਾਣਾ ਪੈਂਦਾ ਹੈ। ਅੱਜ ਕੱਲ੍ਹ ਇੰਟਰਨੈਟ ਦਾ ਯੁੱਗ ਹੈ, ਕਈ ਵਾਰ ਅਸੀਂ ਫੋਨ ਤੇ ਵੀ ਗੱਲ ਕਰ ਸਕਦੇ ਹਾਂ। ਜੇਕਰ ਤੁਸੀਂ ਆਪਣੀ ਦੋਸਤ ਨੂੰ ਬਹੁਤ ਯਾਦ ਕਰਦੇ ਹੋ ਤਾਂ ਇੱਕ ਵੀਡੀਓ ਕਾਲ ਕਰ ਲਿਆ ਕਰੋ। ਤੁਸੀਂ ਇਸ ਠੰਡੇ ਮੌਸਮ ਵਿੱਚ ਹਰ ਰੋਜ਼ ਆਪਣੀ ਦੋਸਤ ਦੇ ਘਰ ਕਿਉਂ ਜਾਂਦੇ ਹੋ? ਤੁਸੀਂ ਵੀ ਪਰੇਸ਼ਾਨ ਹੁੰਦੇ ਹੋ ਅਤੇ ਮੈਨੂੰ ਵੀ ਪਰੇਸ਼ਾਨ ਕਰਦੇ ਹੋ। ਪਰ ਭਾਬੀ ਨੇ ਮੈਨੂੰ ਕੋਈ ਸੰਤੁਸ਼ਟੀ ਦੇਣ ਵਾਲਾ ਜਵਾਬ ਨਹੀਂ ਦਿੱਤਾ। ਉਹ ਸਿਰਫ ਇਹੀ ਕਹਿੰਦੀ ਕਿ ਮੈਨੂੰ ਜ਼ਰੂਰੀ ਕੰਮ ਹੈ, ਇਸ ਲਈ ਮੈਂ ਨੇਹਾ ਦੇ ਘਰ ਜਾਂਦੀ ਹਾਂ। ਇੱਕ ਵਾਰ ਮੈਂ ਦਫ਼ਤਰ ਲਈ ਤਿਆਰ ਹੋ ਕੇ ਨਾਸ਼ਤਾ ਕਰ ਰਹੀ ਸੀ, ਜਦੋਂ ਬਾਹਰ ਦਰਵਾਜ਼ੇ ਦੀ ਘੰਟੀ ਵੱਜੀ। ਮੈਂ ਹੈਰਾਨ ਸੀ ਕਿ ਇਸ ਸਮੇਂ ਸਾਡੇ ਘਰ ਕੋਈ ਨਹੀਂ ਆਉਂਦਾ ਸੀ। ਮੈਂ ਨਾਸ਼ਤਾ ਅੱਧ ਵਿਚਕਾਰ ਛੱਡ ਦਿੱਤਾ ਅਤੇ ਬਾਹਰਲੇ ਦਰਵਾਜ਼ੇ ਵੱਲ ਚਲਾ ਗਿਆ। ਦਰਵਾਜ਼ੇ ਤੇ ਇੱਕ ਡਾਕੀਏ ਨੂੰ ਖੜ੍ਹਾ ਦੇਖਿਆ। ਉਹਨਾਂ ਨੇ ਦੱਸਿਆ ਕਿ ਸੁਹਾਨੀ ਦੇ ਨਾਂ ਤੇ ਇੱਕ ਪਾਰਸਲ ਆਇਆ ਹੈ। ਮੇਰੀ ਭਾਬੀ ਦਾ ਨਾਮ ਸੁਹਾਨੀ ਸੀ। ਮੈਂ ਕਿਹਾ, ਠੀਕ ਹੈ, ਮੈਨੂੰ ਦੇ ਦਿਓ। ਉਸਨੇ ਕਿਹਾ, ਨਹੀਂ, ਭੇਜਣ ਵਾਲੇ ਨੇ ਕਿਹਾ ਹੈ ਕਿ ਇਹ ਸੁਹਾਨੀ ਨੂੰ ਹੀ ਸੌਂਪਿਆ ਜਾਵੇ। ਮੈਂ ਭਾਬੀ ਨੂੰ ਬੁਲਾਇਆ। ਭਾਬੀ ਵੀ ਨਾਸ਼ਤਾ ਕਰ ਰਹੀ ਸੀ। ਜਦੋਂ ਉਹ ਉੱਠ ਕੇ ਬਾਹਰ ਆਈ ਤਾਂ ਡਾਕੀਏ ਨੂੰ ਦੇਖ ਕੇ ਪਤਾ ਨਹੀਂ ਕਿਉਂ ਉਹਨਾਂ ਦਾ ਰੰਗ ਇੱਕਦਮ ਪੀਲਾ ਪੈ ਗਿਆ। ਬਹੁਤ ਤੇਜ਼ ਕਦਮਾਂ ਨਾਲ ਉਹ ਗੇਟ ਕੋਲ ਪਹੁੰਚੀ ਅਤੇ ਉਸ ਤੋਂ ਆਪਣਾ ਪਾਰਸਲ ਇਸ ਤਰ੍ਹਾਂ ਖੋਹ ਲਿਆ ਜਿਵੇਂ ਪਤਾ ਨਹੀਂ ਇਸ ਪਾਰਸਲ ਨੂੰ ਕੋਈ ਹੋਰ ਲੈ ਕੇ ਨਾ ਭੱਜ ਜਾਵੇ। ਇਸ ਹਰਕਤ ਤੇ ਮੇਰੇ ਨਾਲ ਨਾਲ ਡਾਕੀਏ ਵੀ ਹੈਰਾਨੀ ਨਾਲ ਭਰਜਾਈ ਵੱਲ ਦੇਖਣ ਲੱਗਾ। ਇਸ ਸਮੇਂ ਵੀ ਉਹੀ ਉਲਝਣ ਜੋ ਮੈਂ ਪਿਛਲੇ ਕੁਝ ਦਿਨਾਂ ਤੋਂ ਭਰਜਾਈ ਦੇ ਚਿਹਰੇ ਤੇ ਦੇਖ ਰਿਹਾ ਸੀ। ਭਾਬੀ ਨੇ ਡਾਕੀਏ ਨੂੰ ਪੁੱਛਿਆ ਕਿ ਦਸਤਕ ਕਿੱਥੇ ਕਰਾਂ? ਡਾਕੀਏ ਨੇ ਰਜਿਸਟਰ ਖੋਲ੍ਹ ਕੇ ਭਰਜਾਈ ਨੂੰ ਦੇ ਦਿੱਤਾ। ਭਾਬੀ ਨੇ ਝੱਟ ਦਸਤਖਤ ਕੀਤੇ ਤੇ ਝੱਟ ਆਪਣਾ ਪਾਰਸਲ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ। ਜਿਸ ਤਰ੍ਹਾਂ ਦੀਆਂ ਹਰਕਤਾਂ ਮੇਰੀ ਭਰਜਾਈ ਕਰ ਰਹੀ ਸੀ, ਜੇ ਮੈਂ ਉਹਨਾਂ ਤੇ ਸ਼ੱਕ ਨਾ ਕਰਦਾ ਤਾਂ ਮੈਂ ਹੋਰ ਕੀ ਕਰਦਾ। ਭਾਬੀ ਨਾਸ਼ਤਾ ਛੱਡ ਕੇ ਆਪਣੇ ਕਮਰੇ ਵਿੱਚ ਚਲੀ ਗਈ ਸੀ ਅਤੇ ਕਮਰੇ ਦਾ ਦਰਵਾਜ਼ਾ ਵੀ ਬੰਦ ਕਰ ਲਿਆ ਸੀ, ਜਿਸ ਦਾ ਸਪਸ਼ਟ ਮਤਲਬ ਸੀ ਕਿ ਕੋਈ ਵੀ ਉਸਦੇ ਕਮਰੇ ਵਿੱਚ ਵੜਨ ਦੀ ਹਿੰਮਤ ਨਾ ਕਰੇ। ਜਦੋਂ ਮੈਂ ਭਰਜਾਈ ਦੇ ਕਮਰੇ ਦੇ ਬੰਦ ਦਰਵਾਜ਼ੇ ਵੱਲ ਝੁਕ ਕੇ ਦੇਖ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਇਹ ਸਾਰਾ ਮਾਮਲਾ ਕੀ ਹੈ। ਇਸ ਤੋਂ ਪਹਿਲਾਂ ਵੀ ਪਾਰਸਲ ਆਉਂਦੇ ਸਨ, ਪਰ ਅੱਜ ਤੱਕ ਭਾਬੀ ਨੇ ਅਜਿਹਾ ਕਦੇ ਨਹੀਂ ਕੀਤਾ ਸੀ। ਫਿਰ ਮੈਨੂੰ ਦਫ਼ਤਰ ਜਾਣ ਵਿੱਚ ਵੀ ਦੇਰ ਹੋ ਗਈ, ਇਸ ਲਈ ਮੈਂ ਵੀ ਦਫ਼ਤਰ ਚਲਾ ਗਿਆ ਅਤੇ ਦਫ਼ਤਰ ਦੇ ਕੰਮ ਵਿੱਚ ਰੁੱਝਿਆ ਹੋਇਆ ਸੀ। ਜਦੋਂ ਮੈਨੂੰ ਇੱਕ ਵਾਰ ਫਿਰ ਭਾਬੀ ਦਾ ਫੋਨ ਆਇਆ, ਪਰ ਇਸ ਵਾਰ ਮੈਂ ਇੱਕ ਜ਼ਰੂਰੀ ਮੀਟਿੰਗ ਵਿੱਚ ਰੁੱਝਿਆ ਹੋਇਆ ਸੀ। ਜਦੋਂ ਵਾਰ-ਵਾਰ ਫੋਨ ਵੱਜਣ ਲੱਗਾ ਤਾਂ ਬੌਸ ਵੀ ਮੇਰੇ ਵੱਲ ਦੇਖਣ ਲੱਗ ਪਿਆ। ਮੈਂ ਆਪਣਾ ਮੋਬਾਈਲ ਸਾਇਲੈਂਟ ਕਰ ਦਿੱਤਾ ਅੱਧੇ ਘੰਟੇ ਬਾਅਦ ਜਦੋਂ ਮੀਟਿੰਗ ਖਤਮ ਹੋਈ ਤਾਂ ਮੈਂ ਮੀਟਿੰਗ ਰੂਮ ਤੋਂ ਬਾਹਰ ਆ ਗਿਆ। ਜਦੋਂ ਮੈਂ ਆਪਣਾ ਮੋਬਾਈਲ ਖੋਲ੍ਹਿਆ ਤਾਂ ਦੇਖਿਆ ਕਿ ਮੇਰੀ ਭਰਜਾਈ ਦੀਆਂ ਬਹੁਤ ਸਾਰੀਆਂ ਮਿਸ ਕਾਲ ਅਤੇ ਸੁਨੇਹੇ ਸਨ। ਇੱਕ ਵਾਰ ਫਿਰ ਭਾਬੀ ਦਾ ਫੋਨ ਆਇਆ। ਮੈਂ ਖਿਝ ਕੇ ਮੋਬਾਈਲ ਕੰਨ ਨਾਲ ਲਗਾ ਲਿਆ ਤੇ ਦੂਜੇ ਪਾਸੇ ਭਰਜਾਈ ਗੁੱਸੇ ਨਾਲ ਫੁੱਟ ਪਈ ਸੀ। ਉਹ ਵੀ ਗੁੱਸੇ ਵਿੱਚ ਨਜ਼ਰ ਆ ਰਹੀ ਸੀ। ਇੰਜ ਲੱਗ ਰਿਹਾ ਸੀ ਜਿਵੇਂ ਉਹ ਰੋ ਰਹੀ ਹੋਵੇ। ਉਹ ਗੁੱਸੇ ਨਾਲ ਬੋਲੀ, ਆਕਾਸ਼, ਮੈਂ ਤੈਨੂੰ ਕਦੋਂ ਤੋਂ ਫੋਨ ਕਰ ਰਹੀ ਹਾਂ, ਤੁਸੀਂ ਕਿੱਥੇ ਗਏ ਹੋ? ਕੋਈ ਇੰਨਾ ਗੈਰ ਜ਼ਿੰਮੇਵਾਰ ਕਿਵੇਂ ਹੋ ਸਕਦਾ ਹੈ? ਮੈਂ ਵੀ ਆਪਣੀ ਭਾਬੀ ਦੀ ਚਿੰਤਾ ਭਰੀ ਆਵਾਜ਼ ਸੁਣ ਕੇ ਥੋੜ੍ਹਾ ਚਿੰਤਤ ਹੋ ਗਿਆ। ਮੈਂ ਕਿਹਾ, ਕੀ ਗੱਲ ਹੈ ਭਾਬੀ, ਤੁਸੀਂ ਇੰਨੇ ਚਿੰਤਤ ਕਿਉਂ ਹੋ? ਅਤੇ ਮੈਂ ਪਾਰਕ ਵਿੱਚ ਨਹੀਂ, ਦਫ਼ਤਰ ਵਿੱਚ ਹਾਂ, ਮੀਟਿੰਗ 'ਚ ਬੈਠਾ ਸੀ। ਖੈਰ, ਮੈਨੂੰ ਦੱਸੋ ਕਿ ਤੁਸੀਂ ਇੰਨੇ ਪਰੇਸ਼ਾਨ ਕਿਉਂ ਹੋ ਅਤੇ ਕਿਉਂ ਰੋ ਰਹੇ ਹੋ? ਕੀ ਤੁਹਾਡੀ ਸਿਹਤ ਠੀਕ ਨਹੀਂ ਹੈ? ਭਾਬੀ ਕੁਝ ਪਲ ਚੁੱਪ ਰਹੀ। ਜਦੋਂ ਉਹ ਬੋਲਦੀ ਤਾਂ ਉਸ ਦੀ ਆਵਾਜ਼ ਪਹਿਲਾਂ ਨਾਲੋਂ ਚੰਗੀ ਸੀ। ਉਸ ਨੇ ਕਿਹਾ ਕਿ ਤੁਹਾਨੂੰ ਹੁਣੇ ਘਰ ਆਉਣਾ ਪਵੇਗਾ, ਮੈਂ ਆਪਣੇ ਦੋਸਤ ਨੂੰ ਮਿਲਣ ਜਾਣਾ ਹੈ। ਅਤੇ ਜਿਵੇਂ ਹੀ ਮੈਂ ਦੋਸਤ ਦਾ ਨਾਮ ਸੁਣਿਆ, ਸ਼ੱਕ ਨੇ ਮੈਨੂੰ ਫਿਰ ਘੇਰ ਲਿਆ। ਮੈਂ ਕਹਿਣ ਲੱਗਾ, ਭਾਬੀ, ਕੀ ਗੱਲ ਹੈ? ਤੂੰ ਰੋਜ਼ ਆਪਣੀ ਸਹੇਲੀ ਦੇ ਘਰ ਕਿਉਂ ਜਾਂਦੀ ਹੈ ਤੇ ਇਸ ਤਰ੍ਹਾਂ ਕਿਉਂ ਰੋ ਰਹੀ ਹੈ? ਕੀ ਸਭ ਕੁਝ ਠੀਕ ਹੈ? ਇੱਕ ਵਾਰ ਫਿਰ ਭਾਬੀ ਨੇ ਮੇਰੇ ਸਵਾਲ ਨੂੰ ਅਣਸੁਣਿਆ ਕਰ ਦਿੱਤਾ ਸੀ। ਕਹਿਣ ਲੱਗੀ, ਆਕਾਸ਼, ਕੀ ਤੁਸੀਂ ਘਰ ਆ ਰਹੇ ਹੋ ਜਾਂ ਮੈਂ ਤੁਹਾਡੇ ਭਰਾ ਨੂੰ ਫੋਨ ਕਰਾਂ? ਮੈਂ ਆਪਣੇ ਭਰਾ ਦਾ ਨਾਮ ਸੁਣ ਕੇ ਘਬਰਾ ਜਾਂਦਾ ਸੀ। ਜਲਦੀ ਨਾਲ ਮੈਂ ਦਫ਼ਤਰ ਤੋਂ ਛੁੱਟੀ ਲੈ ਕੇ ਆਪਣੀ ਭਰਜਾਈ ਨੂੰ ਉਸਦੀ ਦੋਸਤ ਨਾਲ ਮਿਲਾਉਣ ਲਈ ਘਰ ਜਾਣ ਲੱਗਾ। ਸਾਰੇ ਰਸਤੇ ਮੈਂ ਮਨ ਵਿੱਚ ਇਹੀ ਸੋਚਦਾ ਰਿਹਾ ਕਿ ਉਹ ਕੌਣ ਦੋਸਤ ਹੈ ਜੋ ਅੱਜ ਤੱਕ ਸਾਡੇ ਘਰ ਨਹੀਂ ਆ ਸਕੀ। ਸਾਡੇ ਦੋਸਤ ਵੀ ਹਨ, ਪਰ ਹਫ਼ਤਿਆਂ ਬਾਅਦ ਹੀ ਮਿਲਦੇ ਹਨ। ਮੰਨਿਆ ਔਰਤਾਂ ਥੋੜ੍ਹਾ ਗੱਲਾਂ ਵਾਲੀਆਂ ਹੁੰਦੀਆਂ ਹਨ, ਪਰ ਇੰਨਾ ਵੀ ਕੀ ਕਿ ਭਾਬੀ ਅਜਿਹੀ ਬੇਚੈਨੀ, ਪਰੇਸ਼ਾਨੀ ਅਤੇ ਰੋਣ ਦੀ ਹਾਲਤ ਵਿੱਚ ਹਰ ਰੋਜ਼ ਆਪਣੀ ਸਹੇਲੀ ਨੂੰ ਮਿਲਣ ਜਾਂਦੀ ਹੈ। ਕੁਝ ਗਲਤ ਜ਼ਰੂਰ, ਜਿਸ ਨੂੰ ਭਾਬੀ ਸਾਡੇ ਸਾਰਿਆਂ ਤੋਂ ਛੁਪਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਉਹ ਪਹਿਲਾ ਦਿਨ ਸੀ ਜਦੋਂ ਭਾਬੀ ਲਈ ਮੇਰੇ ਦਿਲ ਵਿੱਚ ਸ਼ੱਕ ਪੈਦਾ ਹੋਣਾ ਸ਼ੁਰੂ ਹੋਇਆ ਸੀ। ਜਦੋਂ ਮੈਂ ਘਰ ਗਿਆ ਤਾਂ ਭਾਬੀ ਦਰਵਾਜ਼ੇ ਤੇ ਤਿਆਰ ਖੜ੍ਹੀ ਸੀ ਅਤੇ ਬੇਸਬਰੀ ਨਾਲ ਮੇਰਾ ਇੰਤਜ਼ਾਰ ਕਰ ਰਹੀ ਸੀ। ਜਿਵੇਂ ਹੀ ਮੈਂ ਕਾਰ ਦਾ ਹਾਰਨ ਮਾਰਿਆ, ਉਹ ਤੁਰੰਤ ਤੇਜ਼ੀ ਨਾਲ ਕਾਰ ਵਿੱਚ ਬੈਠ ਗਈ। ਉਸ ਨੇ ਕਿਹਾ, ਕਾਰ ਤੇਜ਼ ਚਲਾਓ, ਉਸ ਤੋਂ ਬਾਅਦ ਭਾਵੇਂ ਤੁਸੀਂ ਆਪਣੇ ਦਫ਼ਤਰ ਚਲੇ ਜਾਇਓ, ਜਦੋਂ ਆਉਣਾ ਹੋਵੇਗਾ ਤਾਂ ਮੈਂ ਤੁਹਾਨੂੰ ਫੋਨ ਕਰ ਲਵਾਂਗੀ। ਜਦੋਂ ਮੈਂ ਭਰਜਾਈ ਦੇ ਚਿਹਰੇ ਵੱਲ ਧਿਆਨ ਨਾਲ ਦੇਖਿਆ ਤਾਂ ਉਸ ਦੀਆਂ ਅੱਖਾਂ ਸੁੱਜੀਆਂ ਹੋਈਆਂ ਸਨ, ਗਲਾ ਵੀ ਬੈਠਿਆ ਹੋਇਆ ਸੀ, ਜਿਵੇਂ ਉਹ ਬਹੁਤ ਰੋਈ ਹੋਵੇ ਅਤੇ ਰੋਣ ਕਾਰਨ ਅਕਸਰ ਗਲਾ ਅਜਿਹਾ ਹੋ ਜਾਂਦਾ ਹੈ। ਖੈਰ, ਕੁਝ ਪੁੱਛਣ ਦਾ ਕੋਈ ਫਾਇਦਾ ਨਹੀਂ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਭਾਬੀ ਕੁਝ ਨਹੀਂ ਦੱਸੇਗੀ। ਮੈਂ ਇੱਕ ਵਾਰ ਫਿਰ ਉਸ ਨੂੰ ਉਸੇ ਘਰ ਦੇ ਸਾਹਮਣੇ ਛੱਡ ਦਿੱਤਾ ਅਤੇ ਉਸ ਨੇ ਪੁੱਛਿਆ ਕਿ ਤੁਸੀਂ ਇੱਥੇ ਕਿਉਂ ਖੜ੍ਹੇ ਹੋ? ਤੁਸੀਂ ਚਲੇ ਜਾਓ, ਜਦੋਂ ਵੀ ਮੈਂ ਵਾਪਸ ਆਉਣਾ ਹੋਵੇਗਾ ਮੈਂ ਤੁਹਾਨੂੰ ਬੁਲਾ ਲਵਾਂਗੀ। ਅਤੇ ਮੈਂ ਵੀ ਉੱਥੇ ਰੁਕਣਾ ਨਹੀਂ ਚਾਹੁੰਦਾ ਸੀ। ਮੈਂ ਵਾਪਸ ਦਫ਼ਤਰ ਆ ਗਿਆ, ਪਰ ਹੁਣ ਮੇਰਾ ਕੋਈ ਕੰਮ ਕਰਨ ਦਾ ਮਨ ਨਹੀਂ ਸੀ ਕਰਦਾ। ਮੇਰਾ ਮਨ ਅਜੇ ਵੀ ਭਾਬੀ ਦੀਆਂ ਗੱਲਾਂ ਵੱਲ ਹੀ ਸੀ। ਉਸ ਦਿਨ ਰਾਤ ਨੂੰ ਅੱਠ ਵਜੇ ਮੈਂ ਭਾਬੀ ਨੂੰ ਘਰ ਲੈ ਕੇ ਆਇਆ। ਉਸ ਦੀ ਸਿਹਤ ਮੈਨੂੰ ਠੀਕ ਨਹੀਂ ਲੱਗ ਰਹੀ ਸੀ। ਮੈਂ ਉਸ ਨੂੰ ਡਾਕਟਰ ਕੋਲ ਲੈ ਗਿਆ। ਥੋੜ੍ਹਾ ਜਿਹਾ ਬੁਖਾਰ ਸੀ, ਇਸ ਲਈ ਮੈਂ ਉਸ ਨੂੰ ਦਵਾਈ ਲੈ ਕੇ ਦਿੱਤੀ ਅਤੇ ਉਸ ਨੂੰ ਘਰ ਲੈ ਆਇਆ। ਭਾਬੀ ਬਿਨਾਂ ਕੁਝ ਖਾਧੇ ਪੀਤੇ ਆਪਣੇ ਕਮਰੇ ਵਿੱਚ ਚਲੀ ਗਈ।
ਅਗਲੇ ਦਿਨ ਮੇਰੇ ਭਰਾ ਨੇ ਪੈਸੇ ਭੇਜ ਦਿੱਤੇ ਸਨ ਅਤੇ ਮੇਰੀ ਤਨਖਾਹ ਵੀ ਆ ਗਈ ਸੀ। ਮੈਂ ਆਪਣੀ ਤਨਖਾਹ ਤੇ ਆਪਣੇ ਭਰਾ ਦੇ ਪੈਸਾ ਆਪਣੀ ਮਾਂ ਦੇ ਹੱਥਾਂ ਵਿੱਚ ਰੱਖਿਆ। ਫਿਰ ਮੇਰੀ ਮਾਂ ਨੇ ਮੈਨੂੰ ਮੇਰੀ ਤਨਖਾਹ ਦਾ ਕੁਝ ਹਿੱਸਾ ਦੇ ਦਿੱਤਾ, ਜੋ ਮੈਂ ਆਪਣੇ ਭਰਾ ਦੇ ਅਨੁਸਾਰ ਆਪਣੇ ਸ਼ਾਹੀ ਖਰਚਿਆਂ ਤੇ ਖਰਚ ਕਰਦਾ ਸੀ। ਖੈਰ, ਇਹ ਵੀ ਕੁਝ ਹੱਦ ਤੱਕ ਸੱਚ ਸੀ। ਮੈਂ ਖਰਚੀਲਾ ਕਿਸਮ ਦਾ ਵਿਅਕਤੀ ਸੀ, ਇਸ ਲਈ ਘੱਟੋ-ਘੱਟ ਮੇਰੀ ਅੱਧੀ ਤਨਖਾਹ ਤਾਂ ਮੇਰੇ ਆਪਣੇ ਖਰਚਿਆਂ ਤੇ ਹੀ ਚਲੀ ਜਾਂਦੀ ਸੀ ਅਤੇ ਮੇਰੇ ਭਰਾ ਦੀ ਤਨਖਾਹ ਨਾ ਹੁੰਦੀ ਤਾਂ ਘਰ ਚਲਾਉਣਾ ਔਖਾ ਹੋ ਜਾਣਾ ਸੀ। ਉਸ ਰਾਤ ਮੈਂ ਸਾਰੇ ਪੈਸੇ ਮਾਂ ਨੂੰ ਦੇ ਦਿੱਤੇ। ਮੈਂ ਕਿਹਾ ਕਿ ਮੈਂ ਕੁਝ ਦਿਨਾਂ ਬਾਅਦ ਤੁਹਾਡੇ ਕੋਲੋਂ ਆਪਣੇ ਖਰਚੇ ਲਈ ਪੈਸੇ ਲੈ ਲਵਾਂਗਾ। ਮੈਂ ਆਪਣੀ ਸਾਰੀ ਤਨਖਾਹ ਮਾਂ ਨੂੰ ਸੌਂਪ ਦਿੱਤੀ। ਉਸ ਸਮੇਂ ਮੇਰੀ ਭਰਜਾਈ ਵੀ ਉੱਥੇ ਮੌਜੂਦ ਸੀ, ਪਰ ਅਗਲੇ ਦਿਨ ਮੈਨੂੰ ਹੈਰਾਨੀ ਹੋਈ ਜਦੋਂ ਮੈਂ ਆਪਣੀ ਮਾਂ ਤੋਂ ਕੁਝ ਪੈਸੇ ਮੰਗੇ ਅਤੇ ਉਹ ਲੋਕਰ ਵਿੱਚੋਂ ਪੈਸੇ ਲੈਣ ਲਈ ਗਈ ਤਾਂ ਉੱਥੇ ਪੈਸੇ ਨਹੀਂ ਸਨ। ਅਚਾਨਕ ਮੇਰੀ ਮਾਂ ਚੀਕੀ ਕਿ ਪੈਸੇ ਕਿੱਥੇ ਗਏ? ਤੇਰੀ ਤਨਖਾਹ ਦੇ ਨਾਲ ਤੇਰੇ ਭਰਾ ਵੱਲੋਂ ਭੇਜੇ ਪੈਸੇ ਵੀ ਇੱਥੇ ਰੱਖੇ ਹੋਏ ਸਨ। ਇਹ ਪੈਸਾ ਪੂਰੇ ਮਹੀਨੇ ਦੇ ਖਰਚ ਲਈ ਵਰਤਿਆ ਜਾਣਾ ਸੀ। ਆਖਰ ਇੰਨੀ ਵੱਡੀ ਰਕਮ ਕਿੱਥੇ ਜਾ ਸਕਦੀ ਹੈ? ਮੇਰੀ ਭਾਬੀ ਮੇਰੀ ਮਾਂ ਦੇ ਨਾਲ ਮਿਲ ਕੇ ਪੈਸੇ ਦੀ ਭਾਲ ਕਰਨ ਲੱਗੀ, ਜਦੋਂ ਕਿ ਪਤਾ ਨਹੀਂ ਕਿਉਂ ਮੇਰੀਆਂ ਨਜ਼ਰਾਂ ਬਾਰ-ਬਾਰ ਭਾਬੀ ਵੱਲ ਮੁੜ ਰਹੀਆਂ ਸਨ, ਜਿਵੇਂ ਉਸਨੇ ਕੁਝ ਕੀਤਾ ਹੋਵੇ। ਅੱਜ ਤੱਕ ਸਾਡੇ ਘਰੋਂ ਨਾ ਤਾਂ ਕਦੇ ਪੈਸੇ ਦੀ ਚੋਰੀ ਹੋਈ ਸੀ ਤੇ ਨਾ ਹੀ ਕੋਈ ਬਾਹਰਲਾ ਬੰਦਾ ਇਸ ਘਰ ਵਿੱਚ ਆਇਆ ਸੀ, ਤਾਂ ਪੈਸੇ ਕਿੱਥੇ ਜਾ ਸਕਦੇ ਸਨ? ਅਸੀਂ ਤੁਰੰਤ ਭਾਬੀ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ ਸੀ, ਪਰ ਭਾਬੀ ਦਾ ਅੰਦਾਜ਼ਾ ਸ਼ੱਕ ਪੈਦਾ ਕਰ ਰਿਹਾ ਸੀ। ਜਦੋਂ ਵੀ ਉਸ ਦੇ ਮੋਬਾਈਲ ਦੀ ਰਿੰਗ ਟੋਨ ਵੱਜਦੀ ਤਾਂ ਉਹ ਅਚਾਨਕ ਡਰ ਜਾਂਦੀ ਅਤੇ ਮੋਬਾਈਲ ਕਈ-ਕਈ ਘੰਟੇ ਉਸ ਦੇ ਕੰਨਾਂ ਨਾਲ ਲੱਗਾ ਰਹਿੰਦਾ ਅਤੇ ਉਹ ਆਪਣੀਆਂ ਸਹੇਲੀਆਂ ਦੇ ਘਰ ਜਾ ਕੇ ਕਈ-ਕਈ ਘੰਟੇ ਬਿਤਾਉਂਦੀ ਸੀ। ਆਖਰਕਾਰ ਉਹ ਕੌਣ ਸੀ? ਅਤੇ ਨਾ ਚਾਹੁੰਦੇ ਹੋਏ ਵੀ ਮੈਨੂੰ ਆਪਣੀ ਭਾਬੀ ਤੇ ਸ਼ੱਕ ਹੋਣ ਲੱਗਾ, ਪਰ ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਗੱਲ ਉਸ ਤੋਂ ਕਿਵੇਂ ਪੁੱਛਾਂ। ਇਹ ਖਿਆਲ ਵੀ ਮਨ ਵਿੱਚ ਆ ਰਿਹਾ ਸੀ ਕਿ ਭਾਬੀ ਪੈਸੇ ਕਿਉਂ ਚੋਰੀ ਕਰੇਗੀ, ਕਿਉਂਕਿ ਭਾਬੀ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਜਦੋਂ ਵੀ ਮੇਰਾ ਭਰਾ ਪੈਸੇ ਭੇਜਦਾ ਸੀ ਤਾਂ ਮੇਰੀ ਮਾਂ ਮੇਰੇ ਭਰਾ ਵੱਲੋਂ ਭੇਜੇ ਗਏ ਅੱਧੇ ਪੈਸੇ ਮੇਰੀ ਭਰਜਾਈ ਨੂੰ ਦੇ ਦਿੰਦੀ ਸੀ ਕਿ ਤੁਸੀਂ ਇਹ ਪੈਸੇ ਆਪਣੇ ਰੱਖ ਲਵੋ, ਇਹ ਭਵਿੱਖ ਵਿੱਚ ਤੁਹਾਡੇ ਕੰਮ ਆਉਣਗੇ। ਬਾਕੀ ਮੇਰੀ ਅੱਧੀ ਤਨਖਾਹ ਘਰ ਦੇ ਖਰਚੇ ਪੂਰੇ ਕਰਨ ਲਈ ਵਰਤੀ ਜਾਂਦੀ ਸੀ। ਮੈਂ ਸੋਚ ਰਿਹਾ ਸੀ ਕਿ ਭਾਬੀ ਕੋਲ ਤਾਂ ਹੁਣ ਤੱਕ ਬਹੁਤ ਪੈਸਾ ਇਕੱਠਾ ਹੋ ਗਿਆ ਹੋਵੇਗਾ, ਫਿਰ ਉਹ ਮਾਂ ਦੇ ਰੱਖੇ ਪੈਸੇ ਕਿਉਂ ਚੋਰੀ ਕਰੇਗੀ? ਕੁਝ ਦਿਨਾਂ ਤੋਂ ਮੈਂ ਵੀ ਦੇਖ ਰਿਹਾ ਸੀ ਕਿ ਭਾਬੀ ਦਿਨੋਂ ਦਿਨ ਕਮਜ਼ੋਰ ਹੁੰਦੀ ਜਾ ਰਹੀ ਸੀ। ਉਹ ਮੈਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਲੱਗ ਰਹੀ ਸੀ। ਉਹ ਹਰ ਸਮੇਂ ਸੋਚਾਂ ਵਿੱਚ ਗੁਆਚੀ ਰਹਿੰਦੀ ਸੀ ਅਤੇ ਘਰ ਦੇ ਕੰਮਾਂ ਵੱਲ ਵੀ ਕੋਈ ਧਿਆਨ ਨਹੀਂ ਦਿੰਦੀ ਸੀ। ਹੁਣ ਤਾਂ ਭਰਾ ਵੀ ਅਕਸਰ ਸ਼ਿਕਾਇਤਾਂ ਕਰਨ ਲੱਗਾ ਸੀ ਕਿ ਤੇਰੀ ਭਰਜਾਈ ਕਿੱਥੇ ਰੁੱਝੀ ਰਹਿੰਦੀ ਹੈ, ਆਪਣੀ ਮਾਂ ਨੂੰ ਕਹੋ ਕਿ ਉਹ ਘਰ ਦੇ ਕੰਮ ਦੀ ਮਦਦ ਲਈ ਕਿਸੇ ਨੌਕਰਾਣੀ ਨੂੰ ਨੌਕਰੀ ਤੇ ਰੱਖ ਲਵੇ। ਜਦੋਂ ਵੀ ਮੈਂ ਤੇਰੀ ਭਾਬੀ ਨੂੰ ਫੋਨ ਕਰਦਾ ਹਾਂ ਤਾਂ ਉਹ ਕਹਿੰਦੀ ਹੈ ਕਿ ਮੈਂ ਇਹ ਕੰਮ ਕਰ ਰਹੀ ਸੀ, ਮੈਂ ਉਹ ਕੰਮ ਕਰ ਰਹੀ ਸੀ, ਅਤੇ ਫਿਰ ਕੰਮ ਦੇ ਬਹਾਨੇ ਉਹ ਤੁਰੰਤ ਫੋਨ ਕੱਟ ਦਿੰਦੀ ਹੈ। ਜਦੋਂ ਮੈਂ ਇਸ ਗੱਲ ਦਾ ਜ਼ਿਕਰ ਆਪਣੀ ਮਾਂ ਨਾਲ ਕੀਤਾ ਤਾਂ ਉਹਨਾਂ ਨੇ ਕਿਹਾ, ਆਕਾਸ਼, ਕੀ ਕਹਿ ਰਹੇ ਹੋ?
ਅੱਜ ਤੱਕ ਮੈਂ ਕਦੇ ਵੀ ਘਰ ਦੀ ਪੂਰੀ ਜ਼ਿੰਮੇਵਾਰੀ ਸੁਹਾਨੀ ਤੇ ਨਹੀਂ ਪਾਈ। ਘਰ ਦਾ ਜਿੰਨਾ ਕੰਮ ਉਹ ਚਾਹੁੰਦੀ ਹੈ, ਓਨਾ ਕਰਦੀ ਹੈ, ਨਹੀਂ ਤਾਂ ਜ਼ਿਆਦਾਤਰ ਕੰਮ ਮੈਂ ਆਪ ਹੀ ਕਰਦੀ ਹਾਂ। ਪਤਾ ਨਹੀਂ ਕੀ ਹੋ ਗਿਆ ਇਸ ਕੁੜੀ ਨੂੰ। ਭਾਬੀ ਦੇ ਕਾਰਨ ਘਰ ਵਿੱਚ ਸਾਰੇ ਪਰੇਸ਼ਾਨ ਸੀ। ਹੁਣ ਮੇਰੇ ਭਰਾ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਣ ਲੱਗਾ ਸੀ। ਮੈਂ ਜਲਦੀ ਤੋਂ ਜਲਦੀ ਇਸ ਮਾਮਲੇ ਦੀ ਤਹਿ ਤੱਕ ਜਾਣਾ ਚਾਹੁੰਦਾ ਸੀ। ਹੋਵੇ ਜਾਂ ਨਾ ਹੋਵੇ, ਇਹ ਮਾਮਲਾ ਉਸ ਘਰ ਅਤੇ ਭਰਜਾਈ ਦੀ ਸਹੇਲੀ ਨਾਲ ਜੁੜਿਆ ਹੋਇਆ ਸੀ, ਜਿਸ ਨੂੰ ਭਾਬੀ ਰੋਜ਼ਾਨਾ ਮਿਲਣ ਜਾਂਦੀ ਸੀ। ਉਸ ਰਾਤ ਅੱਠ ਵਜੇ ਜਦੋਂ ਮੈਂ ਘਰ ਆਇਆ ਤਾਂ ਮੈਂ ਆਪਣੀ ਭਰਜਾਈ ਕੋਲ ਬੈਠਣ ਬਾਰੇ ਸੋਚਿਆ। ਮੈਂ ਇਸ ਮਾਮਲੇ ਬਾਰੇ ਖੁੱਲ੍ਹ ਕੇ ਗੱਲ ਕਰਾਂਗਾ, ਪਰ ਇਸ ਤੋਂ ਪਹਿਲਾਂ ਮੇਰੀ ਭਰਜਾਈ ਤਿਆਰ ਸੀ। ਉਸਨੇ ਕਿਹਾ, ਮੈਨੂੰ ਮੇਰੇ ਦੋਸਤ ਦੇ ਘਰ ਛੱਡ ਆਓ। ਮੈਂ ਬਿਨਾਂ ਕੋਈ ਸਵਾਲ ਪੁੱਛੇ ਉਸ ਨੂੰ ਆਪਣੇ ਨਾਲ ਲੈ ਜਾਣ ਲੱਗਾ। ਉਹ ਲਗਾਤਾਰ ਆਪਣੇ ਹੱਥਾਂ ਨੂੰ ਬੇਚੈਨੀ ਨਾਲ ਰਗੜ ਰਹੀ ਸੀ। ਕੁਝ ਦੇਰ ਬਾਅਦ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਜਿਵੇਂ ਹੀ ਭਾਬੀ ਕਾਰ ਤੋਂ ਹੇਠਾਂ ਉਤਰੀ ਤਾਂ ਉਸਨੇ ਤੁਰੰਤ ਮੈਨੂੰ ਜਾਣ ਲਈ ਕਿਹਾ ਤੇ ਕਿਹਾ ਕਿ ਜਦੋਂ ਮੈਂ ਕਾਲ ਕਰਾਂ ਤਾਂ ਆ ਜਾਇਓ ਅਤੇ ਮੇਰਾ ਇੰਤਜ਼ਾਰ ਨਾ ਕਰਿਓ। ਭਾਬੀ ਦੀ ਗੱਲ ਸੁਣ ਕੇ ਮੈਂ ਸਿਰ ਹਿਲਾ ਕੇ ਉੱਥੋਂ ਕਾਰ ਘੁਮਾ ਲਈ। ਭਾਬੀ ਅੰਦਰ ਚਲੀ ਗਈ, ਪਰ ਮੈਂ ਪਹਿਲਾਂ ਹੀ ਸੋਚ ਲਿਆ ਸੀ ਕਿ ਅੱਜ ਮੈਂ ਕੀ ਕਰਨਾ ਹੈ। ਮੈਂ ਆਪਣੀ ਕਾਰ ਉਸੇ ਸੜਕ ਮੋੜ ਕੇ ਦੂਜੇ ਪਾਸੇ ਖੜ੍ਹੀ ਕੀਤੀ ਅਤੇ ਫਿਰ ਤੁਰਨ ਲੱਗ ਪਿਆ। ਉਸੇ ਘਰ ਦੇ ਨੇੜੇ ਪਹੁੰਚ ਗਿਆ। ਹਰ ਪਾਸੇ ਸਨਾਟਾ ਸੀ। ਘਰ ਦੇ ਅੰਦਰੋਂ ਵੀ ਬੋਲਣ ਦੀ ਆਵਾਜ਼ ਨਹੀਂ ਆ ਰਹੀ ਸੀ। ਮੈਨੂੰ ਨਹੀਂ ਪਤਾ ਕਿ ਇਹ ਕਿਹੋ ਜਿਹਾ ਘਰ ਸੀ। ਅੱਜ ਤੱਕ ਮੈਂ ਕਦੇ ਕਿਸੇ ਨੂੰ ਇਸ ਘਰ ਤੋਂ ਬਾਹਰ ਆਉਂਦੇ ਜਾਂਦੇ ਨਹੀਂ ਦੇਖਿਆ। ਮੈਂ ਘਰ ਦਾ ਜਾਇਜ਼ਾ ਲੈਣ ਲੱਗ ਪਿਆ। ਅਚਾਨਕ ਘਰ ਦੇ ਪਿਛਲੇ ਪਾਸੇ ਇੱਕ ਖਿੜਕੀ ਦੇਖੀ ਤਾਂ ਮੇਰੇ ਮਨ ਵਿੱਚ ਕਈ ਸਵਾਲ ਉੱਠ ਰਹੇ ਸਨ। ਉਹ ਸ਼ੀਸ਼ੇ ਦੀ ਖਿੜਕੀ ਥੋੜ੍ਹੀ ਖੁੱਲ੍ਹੀ ਸੀ। ਜੇ ਮੈਂ ਆਪਣੇ ਹੱਥ ਦੀ ਵਰਤੋਂ ਕਰਦਾ ਤਾਂ ਮੈਂ ਇਸ ਜਾਲੀ ਨੂੰ ਖੋਲ੍ਹ ਸਕਦਾ ਸੀ ਅਤੇ ਮੈਂ ਇਹੀ ਕੀਤਾ। ਮੈਂ ਬੜੇ ਧਿਆਨ ਨਾਲ ਉਸ ਖਿੜਕੀ ਨੂੰ ਆਪਣੀ ਛੋਟੀ ਉਂਗਲ ਨਾਲ ਖੋਲ੍ਹ ਕੇ ਇੰਨਾ ਖੋਲ੍ਹਿਆ ਕਿ ਮੈਂ ਘਰ ਦੇ ਅੰਦਰਲੇ ਹਿੱਸੇ ਨੂੰ ਦੇਖ ਸਕਾਂ। ਇਹ ਇੱਕ ਕਮਰਾ ਸੀ ਅਤੇ ਖੁਸ਼ਕਿਸਮਤੀ ਨਾਲ ਕਮਰੇ ਦਾ ਦਰਵਾਜ਼ਾ ਵੀ ਖੁੱਲ੍ਹਾ ਸੀ। ਸਾਹਮਣੇ ਸਾਰਾ ਹਾਲ ਦਿਖਾਈ ਦੇ ਰਿਹਾ ਸੀ। ਮੈਂ ਆਪਣੇ ਸਾਹਮਣੇ ਨਜ਼ਾਰਾ ਦੇਖ ਕੇ ਹੈਰਾਨ ਰਹਿ ਗਿਆ। ਮੇਰੀ ਭਰਜਾਈ ਉੱਥੇ ਸੋਫੇ ਤੇ ਗੋਡਿਆਂ ਤੇ ਸਿਰ ਰੱਖ ਕੇ ਬੈਠੀ ਸੀ ਤੇ ਉਹ ਰੋ ਰਹੀ ਸੀ। ਅਗਲੇ ਹੀ ਪਲ ਉਸਨੇ ਹੱਥ ਜੋੜ ਕੇ ਰੋਣਾ ਸ਼ੁਰੂ ਕਰ ਦਿੱਤਾ ਅਤੇ ਕਿਹਾ, ਰੱਬ ਦੇ ਲਈ ਮੇਰੀ ਜਾਨ ਛੱਡ ਦਿਓ, ਹੁਣ ਮੈਂ ਤੁਹਾਡੇ ਲਈ ਕੁਝ ਨਹੀਂ ਕਰ ਸਕਦੀ। ਤੂੰ ਕਿਉਂ ਮੇਰੇ ਮਗਰ ਪਿਆ ਹੋਇਆ ਹੈ? ਤੇਰੇ ਕਾਰਨ ਮੇਰੀ ਇੱਜ਼ਤ ਹੀ ਨਹੀਂ, ਮੇਰੀ ਜ਼ਿੰਦਗੀ ਵੀ ਖਰਾਬ ਹੋ ਗਈ ਹੈ। ਜੇਕਰ ਮੇਰੇ ਪਤੀ ਨੂੰ ਇਸ ਬਾਰੇ ਪਤਾ ਲੱਗ ਗਿਆ ਤਾਂ ਉਹ ਮੈਨੂੰ ਕਦੇ ਵੀ ਆਪਣੇ ਨਾਲ ਨਹੀਂ ਰੱਖੇਗਾ। ਭਾਬੀ ਦੇ ਬੋਲ ਮੇਰੇ ਸਿਰ ਤੇ ਪਹਾੜ ਤੋੜ ਰਹੇ ਸਨ। ਅਗਲੇ ਹੀ ਪਲ ਇੱਕ ਮੁੰਡਾ ਸਾਹਮਣੇ ਆਇਆ, ਜਿਸ ਨੇ ਮੇਰੀ ਭਰਜਾਈ ਨੂੰ ਵਾਲਾਂ ਤੋਂ ਫੜ ਕੇ ਕਿਹਾ ਕਿ ਤੂੰ ਮੇਰੇ ਲਈ ਸੋਨੇ ਦੀ ਚਿੜੀ ਹੈ, ਮੈਂ ਤੈਨੂੰ ਬਿਲਕੁਲ ਨਹੀਂ ਛੱਡ ਸਕਦਾ। ਤੁਸੀਂ ਹਰ ਹਾਲਤ ਵਿੱਚ ਇੱਥੇ ਆਓਗੇ। ਜੇ ਤੁਸੀਂ ਆਉਣ ਤੋਂ ਇਨਕਾਰ ਕੀਤਾ ਤਾਂ ਮੇਰੇ ਤੋਂ ਮਾੜਾ ਕੋਈ ਨਹੀਂ ਹੋਵੇਗਾ। ਜਿਵੇਂ ਇੱਕ ਵਾਰ ਪਹਿਲਾਂ ਮੈਂ ਡਾਕੀਏ ਦੇ ਹੱਥੀਂ ਤੁਹਾਡੀਆਂ ਉਹ ਪਿਆਰੀਆਂ ਤਸਵੀਰਾਂ ਤੁਹਾਡੇ ਘਰ ਭੇਜੀਆਂ ਸਨ, ਇਸ ਵਾਰ ਵੀ ਮੈਂ ਇਸ ਤੋਂ ਵੀ ਵਧੀਆ ਤਸਵੀਰਾਂ ਤੁਹਾਡੇ ਦਿਓਰ ਦੇ ਦਫ਼ਤਰ ਅਤੇ ਤੁਹਾਡੇ ਪਤੀ ਨੂੰ ਭੇਜਾਂਗਾ ਅਤੇ ਬਿਹਤਰ ਹੈ ਕਿ ਤੁਸੀਂ ਮੇਰੀਆਂ ਜ਼ਰੂਰਤਾਂ ਪੂਰੀਆਂ ਕਰਦੇ ਰਹੋ। ਇਹ ਸੁਣ ਕੇ ਉਹ ਹੈਰਾਨ ਰਹਿ ਗਈ।
ਅਤੇ ਰੋਣ ਲੱਗੀ ਅਤੇ ਕਹਿਣ ਲੱਗੀ, ਮੇਰੀ ਸਭ ਤੋਂ ਵੱਡੀ ਗਲਤੀ ਇਹ ਸੀ ਕਿ ਮੈਂ ਤੁਹਾਡੇ ਵਰਗੇ ਗੰਦੇ ਵਿਅਕਤੀ ਨਾਲ ਪਿਆਰ ਕੀਤਾ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਤੁਸੀਂ ਇੰਨੇ ਮਾੜੇ ਹੋ ਸਕਦੇ ਹੋ। ਸਾਡਾ ਰਿਸ਼ਤਾ ਖਤਮ ਹੋ ਗਿਆ ਸੀ। ਮੈਂ ਸੱਚੇ ਮਨ ਨਾਲ ਆਪਣੇ ਪਤੀ ਅਤੇ ਸਹੁਰਿਆਂ ਪ੍ਰਤੀ ਵਫਾਦਾਰ ਸੀ, ਪਰ ਤੁਸੀਂ ਮੇਰੀਆਂ ਤਸਵੀਰਾਂ ਨੂੰ ਐਡਿਟ ਕਰਕੇ ਗਲਤ ਰੰਗ ਦੇ ਕੇ ਗਲਤ ਫਾਇਦਾ ਉਠਾ ਰਹੇ ਹੋ ਅਤੇ ਮੈਨੂੰ ਬਲੈਕਮੇਲ ਕਰ ਰਹੇ ਹੋ। ਤਾਂ ਲੜਕੇ ਨੇ ਹੱਸ ਕੇ ਕਿਹਾ ਕਿ ਇਹ ਤਾਂ ਸਿਰਫ ਮੈਨੂੰ ਅਤੇ ਤੁਹਾਨੂੰ ਪਤਾ ਹੈ ਕਿ ਉਹ ਤਸਵੀਰਾਂ ਐਡਿਟ ਕੀਤੀਆਂ ਗਈਆਂ ਹਨ, ਜਦੋਂ ਕਿ ਬਾਕੀ ਦੁਨੀਆ ਨੂੰ ਇਸ ਬਾਰੇ ਬਿਲਕੁਲ ਵੀ ਨਹੀਂ ਪਤਾ ਹੈ। ਇਸ ਲਈ ਮੈਂ ਜੋ ਵੀ ਕਹਾਂ ਕਰੋ। ਇਹ ਸੁਣ ਕੇ ਮੈਨੂੰ ਸਾਰੀ ਗੱਲ ਸਮਝ ਆ ਗਈ। ਇਹ ਲੜਕਾ ਮੇਰੀ ਭਰਜਾਈ ਨੂੰ ਬਲੈਕਮੇਲ ਕਰ ਰਿਹਾ ਸੀ। ਵਿਆਹ ਤੋਂ ਪਹਿਲਾਂ ਮੇਰੀ ਭਰਜਾਈ ਇਸ ਨੂੰ ਪਿਆਰ ਕਰਦੀ ਸੀ, ਪਰ ਵਿਆਹ ਤੋਂ ਬਾਅਦ ਉਹ ਮੇਰੇ ਭਰਾ ਪ੍ਰਤੀ ਵਫਾਦਾਰ ਸੀ। ਪਰ ਇਹ ਲੜਕਾ ਹੁਣ ਮੇਰੇ ਭਰਾ ਦੀ ਦੌਲਤ ਦੀ ਖਾਤਰ ਮੇਰੀ ਭਰਜਾਈ ਨੂੰ ਬਲੈਕਮੇਲ ਕਰ ਰਿਹਾ ਸੀ। ਖੈਰ, ਮੈਨੂੰ ਸਭ ਕੁਝ ਪਤਾ ਸੀ ਕਿ ਮੈਂ ਹੁਣ ਕੀ ਕਰਨਾ ਹੈ। ਇਹ ਮੇਰੇ ਲਈ ਬਹੁਤ ਚਿੰਤਾਜਨਕ ਸੀ। ਥੋੜ੍ਹੀ ਦੇਰ ਬਾਅਦ ਭਾਬੀ ਨੇ ਫੋਨ ਕੀਤਾ ਤੇ ਮੈਂ ਉਸ ਨੂੰ ਲੈਣ ਆ ਗਿਆ। ਅੱਜ ਵੀ ਭਾਬੀ ਬਿਲਕੁਲ ਉਵੇਂ ਹੀ ਸੀ, ਪਰੇਸ਼ਾਨ ਅਤੇ ਉਲਝੀ ਹੋਈ। ਮੈਂ ਆਪਣੀ ਭਰਜਾਈ ਨੂੰ ਘਰ ਲੈ ਗਿਆ ਅਤੇ ਕਦੇ ਵਾਪਸ ਨਹੀਂ ਆਇਆ। ਮੈਂ ਉਸ ਮੁੰਡੇ ਦੇ ਮੋਟਰਸਾਈਕਲ ਦਾ ਨੰਬਰ ਨੋਟ ਕਰ ਲਿਆ। ਉਸ ਦਾ ਪਤਾ ਲੱਭਣਾ ਮੇਰੇ ਲਈ ਕੋਈ ਔਖਾ ਨਹੀਂ ਸੀ। ਇਸ ਤੋਂ ਪਹਿਲਾਂ ਮੈਂ ਪੁਲਿਸ ਅਫਸਰ ਨੂੰ ਫੋਨ ਕੀਤਾ, ਜੋ ਮੇਰਾ ਦੋਸਤ ਸੀ। ਅਸੀਂ ਉਸ ਦੇ ਘਰ ਪਹੁੰਚ ਗਏ, ਜਿੱਥੇ ਉਹ ਮੇਰੇ ਭਰਾ ਦੁਆਰਾ ਕਮਾਏ ਪੈਸਿਆਂ ਨਾਲ ਐਸ਼ ਕਰਦਾ ਸੀ। ਪੁਲਿਸ ਨੇ ਉਸ ਨੂੰ ਅਤੇ ਉਸ ਦੇ ਦੋਸਤਾਂ ਨੂੰ ਸਮਗਲਿੰਗ ਕਰਨ ਦੇ ਦੋਸ਼ ਹੇਠ ਗ੍ਰਿਫਤਾਰ ਕਰ ਲਿਆ ਸੀ। ਉਸ ਵਿਚਾਰੇ ਬੰਦੇ ਨੂੰ ਇਹ ਪਤਾ ਵੀ ਨਹੀਂ ਸੀ ਕਿ ਉਸ ਦੇ ਖਿਲਾਫ ਇਹ ਕੇਸ ਕਿਵੇਂ ਦਰਜ ਹੋਇਆ, ਪਰ ਮੈਂ ਜਾਣਦਾ ਸੀ ਕਿ ਅਜਿਹੇ ਘਟੀਆ ਮਨੁੱਖਾਂ ਨਾਲ ਅਜਿਹਾ ਹੀ ਹੋਣਾ ਚਾਹੀਦਾ ਹੈ। ਉਸ ਦੀ ਕਾਫੀ ਮੁਰੰਮਤ ਹੋ ਚੁੱਕੀ ਸੀ ਅਤੇ ਮੈਂ ਕਿਸੇ ਬਹਾਨੇ ਉਸ ਦਾ ਮੋਬਾਈਲ ਫੋਨ ਲੈ ਲਿਆ। ਭਾਬੀ ਦੀਆਂ ਸਾਰੀਆਂ ਤਸਵੀਰਾਂ ਵੀ ਡਿਲੀਟ ਕਰ ਦਿੱਤੀਆਂ। ਕੁਝ ਦਿਨ ਇਸੇ ਤਰ੍ਹਾਂ ਲੰਘ ਗਏ ਸਨ। ਪਹਿਲਾਂ ਤਾਂ ਭਾਬੀ ਨੂੰ ਚਿੰਤਾ ਹੋਈ, ਪਰ ਫਿਰ ਉਹ ਹੌਲੀ-ਹੌਲੀ ਜਦੋਂ ਉਸ ਨੂੰ ਖਬਰ ਮਿਲੀ ਕਿ ਲੜਕਾ ਪੁਲਿਸ ਹਿਰਾਸਤ ਵਿੱਚ ਹੈ ਅਤੇ ਮਰ ਗਿਆ ਹੈ, ਤਾਂ ਭਰਜਾਈ ਪੂਰੀ ਤਰ੍ਹਾਂ ਸ਼ਾਂਤ ਹੋ ਗਈ। ਗੱਲਬਾਤ ਦੌਰਾਨ ਮੈਂ ਆਪਣੀ ਭਰਜਾਈ ਨੂੰ ਦੱਸਿਆ ਕਿ ਉਹ ਲੜਕੀਆਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਵਸੂਲਦਾ ਸੀ। ਕਿਸੇ ਲੜਕੀ ਨੇ ਉਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਤਾਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਉਸ ਦੇ ਫੋਨ ਵਿੱਚ ਕੁੜੀਆਂ ਦੀਆਂ ਜੋ ਵੀ ਤਸਵੀਰਾਂ ਸਨ, ਪੁਲਿਸ ਨੇ ਉਹ ਸਾਰੀਆਂ ਫੋਟੋਆਂ ਡਿਲੀਟ ਕਰ ਦਿੱਤੀਆਂ ਹਨ ਅਤੇ ਫਿਰ ਸਭ ਸੁਣ ਕੇ ਉਸ ਦੇ ਚਿਹਰੇ ਤੇ ਮੁਸਕਰਾਹਟ ਆ ਗਈ। ਮੈਂ ਆਪਣੀ ਭਾਬੀ ਨੂੰ ਦੱਸਣਾ ਚਾਹੁੰਦਾ ਸੀ ਕਿ ਮੈਨੂੰ ਸਭ ਕੁਝ ਪਤਾ ਹੈ ਅਤੇ ਤੁਹਾਡੀ ਮਦਦ ਵੀ ਮੈਂ ਹੀ ਕੀਤੀ ਹੈ, ਪਰ ਫਿਰ ਮੈਂ ਇਹ ਸੋਚ ਕੇ ਚੁੱਪ ਹੋ ਗਿਆ ਕਿ ਭਾਬੀ ਇਹ ਸਭ ਸੁਣ ਕੇ ਸ਼ਰਮਿੰਦਾ ਹੋ ਜਾਵੇਗੀ ਅਤੇ ਮੈਂ ਉਸਦੇ ਭਰਾ ਵਰਗਾ ਹਾਂ, ਫਿਰ ਮੈਂ ਉਸ ਨੂੰ ਸ਼ਰਮਿੰਦਾ ਕਿਸ ਤਰ੍ਹਾਂ ਕਰ ਸਕਦਾ ਹਾਂ। ਉਸ ਦਿਨ ਤੋਂ ਬਾਅਦ ਭਾਬੀ ਘਰ ਵਿੱਚ ਖੁਸ਼ੀ ਨਾਲ ਰਹਿਣ ਲੱਗ ਪਈ।
ਅਤੇ ਘਰ ਦੇ ਕੰਮ ਵੀ ਸੰਭਾਲਣ ਲੱਗ ਪਈ। ਜਦੋਂ ਕਿ ਮੈਂ ਘਰੋਂ ਚੋਰੀ ਹੋਏ ਪੈਸਿਆਂ ਬਾਰੇ ਆਪਣੀ ਮਾਂ ਨੂੰ ਬਹਾਨਾ ਬਣਾਇਆ ਕਿ ਇਹ ਮੈਂ ਆਪਣੀ ਜ਼ਰੂਰਤ ਲਈ ਲਏ ਸੀ ਅਤੇ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਸੀ ਅਤੇ ਮੈਂ ਉਹ ਪੈਸੇ ਆਪਣੇ ਇੱਕ ਦੋਸਤ ਨੂੰ ਦੇਣੇ ਸਨ, ਉਸ ਨੂੰ ਇਸ ਦੀ ਬਹੁਤ ਲੋੜ ਸੀ ਤੇ ਉਹ ਕੁਝ ਦਿਨਾਂ ਵਿੱਚ ਵਾਪਸ ਕਰ ਦੇਵੇ ਤਾਂ ਮੈਂ ਤੁਹਾਨੂੰ ਦੇ ਦਿਆਂਗਾ। ਮੈਂ ਆਪਣੇ ਦੋਸਤ ਤੋਂ ਪੈਸੇ ਉਧਾਰ ਲੈ ਕੇ ਆਪਣੀ ਮਾਂ ਨੂੰ ਦਿੱਤੇ। ਮੈਂ ਆਪਣੇ ਖਰਚਿਆਂ ਤੇ ਕਾਬੂ ਕੀਤਾ ਅਤੇ ਹੁਣ ਮੈਂ ਹੌਲੀ-ਹੌਲੀ ਆਪਣੇ ਦੋਸਤ ਦੇ ਪੈਸੇ ਮੋੜ ਰਿਹਾ ਸੀ। ਹੁਣ ਮੇਰੇ ਘਰ ਖੁਸ਼ੀਆਂ ਹੀ ਖੁਸ਼ੀਆਂ ਸਨ, ਕਿਉਂਕਿ ਭਾਬੀ ਹਰ ਵੇਲੇ ਚਹਿਕਦੀ ਰਹਿੰਦੀ ਸੀ ਤੇ ਭਰਾ ਜੀ ਨਾਲ ਫੋਨ ਤੇ ਵੀ ਖੁਸ਼ੀ ਨਾਲ ਗੱਲ ਕਰਦੀ ਸੀ। ਭਰਾ ਨੇ ਵੀ ਜਲਦੀ ਆਉਣ ਦਾ ਵਾਅਦਾ ਕੀਤਾ ਸੀ, ਜਿਸ ਨੂੰ ਸੁਣ ਕੇ ਭਾਬੀ ਹੋਰ ਵੀ ਖੁਸ਼ ਹੋ ਗਈ। ਸੋ ਦੋਸਤੋ, ਅੱਜ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿੱਦਾਂ ਲੱਗੀ? ਜੇ ਵਧੀਆ ਲੱਗੀ ਤਾਂ ਲਾਈਕ ਕਰਿਓ। ਰੋਜ਼ ਨਵੀਂ ਕਹਾਣੀ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।